ਮੈਂ 33 24 ਨੂੰ ਵੀ ਤੁਹਾਨੂੰ ਇਹੋ ਕਿਹਾ ਸੀ ਮੈਂ ਕਿ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਅਰਵਿੰਦ ਕੇਜੀਵਾਲ ਦੀ ਜਮਾਨਤ ਨਹੀਂ ਹੁੰਦੀ ਮੈਂ ਜੁੱਤੀ ਨਹੀਂ ਪਾਉਂਗਾ ਤੇ ਮੈਂ ਸ਼੍ਰੀ ਅਜਲੇਸ਼ਵਰ ਧਾਮ ਤੇ ਕਸਮ ਵੀ ਖਾਧੀ ਸੀ ਕਿ ਜਿੰਨੀ ਦੇਰ ਤੱਕ ਅਰਵਿੰਦ ਕੇਜੀਵਾਲ ਬਾਹਰ ਨਹੀਂ ਹੁੰਦੇ ਮੈਂ ਜੁੱਤੀ ਨਹੀਂ ਪਾਵਾਂਗਾ ਫਿਰ ਮੈਂ ਹਮਨ ਵੀ ਕਰਵਾਇਆ ਸੀ ਤੇ ਮੈਂ ਉਹਦੋਂ ਵੀ ਕਿਹਾ ਸੀ ਵੀ 40 ਦਿਨ ਦੇ ਵਿੱਚ ਵਿੱਚ ਇੱਥੇ ਅਚਲੇਸ਼ਵਰ ਧਾਮ ਤੇ ਭੋਲੇ ਸ਼ੰਕਰ ਦੇ ਜੋ ਵੀ ਅਰਦਾਸ ਕਰਦਾ ਵਾ ਤੇ ਗੁਰਨਾਨ ਸਾਹਿਬ ਗੋਦਰਾ ਸਾਹਿਬ ਜੋ ਅਰਦਾਸ ਕਰਦਾ ਉਹ 40 ਦਿਨ ਦੇ ਵਿੱਚ ਉਹਦੀ ਮਨੋ ਕਾਮਨਾ ਪੂਰੀ ਹੋ ਜਾਂਦੀ ਹੈ ਤੇ ਮੇਰੀ ਅੱਜ ਪੂਰੇ 40 ਦਿਨ ਹੋਏ ਨੇ ਤੇ ਮਨੋ ਕਾਮਨਾ ਮੇਰੀ ਪੂਰੀ ਹੋ ਗਈ ਆ ਤੇ ਹੁਣ ਮੈਂ ਜਦੋਂ ਅਰਵਿੰਦ ਕੇਜਰੀਵਾਲ ਜੀ ਮੈਨੂੰ ਫੋਨ ਕਰਨਗੇ ਤੇ ਜਾ ਕੇ ਤੇ ਪੰਜਾਬ ਦੌਰੇ ਤੇ ਆਉਣਗੇ ਜਾਂ ਪਟਿਆਲੇ ਆਉਣਗੇ ਮੈਂ ਉਦੋਂ ਚੱਪਲ ਪਾਉਣੀ ਆ ਉਸ ਵਾਰ ਮੈਂ ਚੱਪਲ ਨਹੀਂ ਪਾਉਣੀ ਆਗੀ ਲੇਕਿਨ ਪ੍ਰਣ ਤੇ ਤੁਹਾਡਾ ਪੂਰਾ ਹੋ ਗਿਆ ਹੁਣ ਕਿਹਦੀ ਦਾ ਸਾਡੀ ਜੁੱਤੀ ਹੁਣ ਤੁਸੀਂ ਪਾ ਸਕਦੇ ਹੋ ਆਪ ਜੀ ਨਹੀਂ ਮੈਂ ਜੁੱਤੀ ਆਪ ਨਹੀਂ ਪਾਉਣੀ ਹੈਗੀ ਜੁੱਤੀ ਉਹਨਾਂ ਕੋਈ ਪਾਉਣੀ ਹੈ ਮਤਲਬ ਉਹਨਾਂ ਦੀ ਹਾਜ਼ਰੀ ਸੀ ਹਾਂ ਜੀ ਮੈਂ ਉਦੋਂ ਅਚਲ ਸਾਹਿਬ ਮੈਂ ਇਹੋ ਗੱਲ ਕੀਤੀ ਸੀ ਕਿ ਮੈਂ ਉਹਨਾਂ ਦੀ ਹਾਜ਼ਰੀ ਚ ਹੀ ਚੱਪਲ ਪਾਉਣੀ ਹੈ ਤੇ ਪੁਲਿਸ ਸਾਹਿਬ ਫਿਰ ਕੈਂਪੇਨ ਕਰਨੀ ਗਰਮੀ ਦਾ ਦਿਨ ਗਰਮੀ ਦੇ ਮੌਸਮ ਦੇ ਵਿੱਚ ਤੁਸੀਂ ਕੈਂਪੇਨ ਅਜੇ ਵੀ ਜਾਰੀ ਰੱਖੀ ਹੋਈ ਹੈ ਹਾਂ ਮੈਂ ਜਾਰੀ ਕੀਤੀ ਮੈਂ ਨੋਵਾਲ ਕਿਹਦੇ ਕੰਮ ਕਰਦਾ ਪਿਆ ਨੋਵਾਲ ਕਰ ਮੈਂ ਪਿੰਡਾਂ ਚ ਸ਼ਹਿਰਾਂ ਚ ਕਸਬਿਆਂ ਚ ਹਰ ਕਿਸਾਂ ਮੈਂ ਜਾ ਰਿਹਾ ਤੇ ਨਗੇ ਪਰੇ ਜਾ ਰਿਹਾ ਅੱਜ ਵੈਸੇ ਅਰਵਿੰਦ ਕੇਜਰੀਵਾਲ ਜਦੋਂ ਦੇਹਾ ਹੁੰਦੇ ਆ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਵੀ ਹੋ ਨੇਤਾ ਵੀ ਹੋ ਕਿੱਦਾਂ ਸੋਚਦੇ ਹੋ ਅੱਜ ਜਦੋਂ 2 ਵਜੇ ਤੋਂ ਬਾਅਦ ਸਾਨੂੰ ਲੱਗਾ ਪਤਾ ਮੈਂ ਉਦੋਂ ਸ੍ਰੀ ਅਚਲਿਕ ਸ਼ਰਧਾਮ ਸੀ ਅੱਜ ਉੱਥੇ ਮੰਦਰ ਵਿੱਚ ਹੀ ਇੱਕ ਮਠਾਈ ਦੀ ਦੁਕਾਨ ਖੋਲੀ ਆ ਤੇ ਉਹਦਾ ਉਦਘਾਟਨ ਸੀ ਤੇ ਮੈਂ ਉਦੋਂ ਸਵੇਰ ਦੇ ਅੰਬਿਆਰ ਤੇ ਮੇਰੇ ਵਲੰਟੀਅਰ ਮੇਰੇ ਦੋਸਤ ਸਾਰੇ ਹੋਤੇ ਸੀ ਆਪਾਂ ਤੇ ਜਦੋਂ ਸਾਨੂੰ 2 ਵਜੇ ਲੱਗਾ ਪਤਾ ਪੀਰ ਦੀ ਜਮਾਨਤ ਹੋ ਗਈ ਆ ਉਸ ਵਕਤ ਖੁਸ਼ੀ ਦੀ ਲਹਿਰ ਬਣ ਗਈ ਤੇ ਢੋਲ ਵਾਲੇ ਵੀ ਆ ਗਏ ਲੈਡੂ ਵੇਰਾ ਵਗੈਰਾ ਪਸਾਰਾ ਬਤਾਇਆ ਤੇ ਮੇਰੇ ਦਫਤਰ ਆਣ ਕੇ ਬਹੁਤ ਰੌਣਕ ਹੋ ਗਈ ਤੇ ਫਿਰ ਅਚਨ ਸਵੇਰ ਧਾਮ ਤੋਂ ਫੇਰ ਮ ਦੁਬਾਰਾ ਆਪਣੇ ਦਫਤਰ ਆਇਆ ਤੇ ਦਫਤਰ ਤੋਂ ਫੇਰ ਮ ਦੁਬਾਰਾ ਅਚਨ ਅਸ਼ਟਾਮ ਗਿਆ ਇੱਕ ਲੱਗਦਾ ਹੈ ਕਿ ਮਨ ਹਾਂ ਬਿਲਕੁਲ 40 ਦਿਨ ਦੇ ਵਿੱਚ ਵਿੱਚ ਹੀ ਮੈਂ ਕਿਹਾ ਸੀ ਕਿ 40 ਦਿਨ ਦੇ ਵਿੱਚ ਵਿੱਚ ਹੀ ਇਸ ਧਰਮ ਅਸਥਾਨ ਤੇ ਆਣ ਕੇ ਜੋ ਵੀ ਆਪਣੀ ਮਨੋ ਕਾਮਨਾ ਮੰਗਦਾ ਵਾ ਉਹ ਪੂਰੀ ਹੁੰਦੀ ਹੈ ਮੇਖ ਜੀ ਅੱਜ ਦਾ ਦਿਨ ਇੱਕ ਬੜਾ ਮਹੱਤਵਪੂਰਨ ਦਿਨ ਹੈ ਪੂਰੀ ਸਮੂਚੀ ਆਮ ਆਦਮੀ ਪਾਰਟੀ ਵਾਸਤੇ ਸਮੂਥੇ ਵਲੰਟੀਅਰ ਵਾਸਤੇ ਸਮੂਥੀ ਲੀਡਰਸ਼ਿਪ ਵਾਸਤੇ ਕਿਉਂਕਿ ਅੱਜ ਸਚਾਈ ਦੀ ਜਿੱਤ ਹੋਈ ਹੈ ਜਿਹੜੇ ਤਾਕਤ ਦਾ ਨਾਜਾਇਜ਼ ਫਾਇਦਾ ਚੁੱਕ ਕੇ ਇੱਕ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅੱਜ ਸੁਪਰੀਮ ਕੋਰਟ ਵੱਲੋਂ ਜਿਹੜੀ ਆ ਜ਼ਮਾਨਤ ਦੇ ਕੇ ਸੁਪਰੀਮ ਕੋਰਟ ਨੇ ਇਹ ਦੱਸਤਾ ਹੈ ਕਿ ਇਨਸਾਫ ਜਿਹੜਾ ਵਾ ਹਿੰਦੁਸਤਾਨ 'ਚ ਜਿੰਦਾ ਹੈ ਅੱਜ ਸ਼ਰਤਾਂ ਤੇ ਜ਼ਮਾਨਤ ਮਿਲੀ ਹੈ ਆਉਣ ਵਾਲੇ ਸਮੇਂ 'ਚ ਜਦੋਂ ਇਸ ਕੇਸ 'ਚ ਲੱਭਿਆ ਕੁਛ ਨਾ ਤੇ ਕੇਜਰੀਵਾਲ ਸਾਹਿਬ ਨੂੰ ਜਿਹੜਾ ਬਾਜ਼ੀਤ ਬਰੀ ਵੀ ਕੀਤਾ ਜਾਏਗਾ ਕੀ ਇਸ ਖਾਰਜ ਹੋਏਗਾ ਇਲੈਕਸ਼ਨ ਕੈਂਪੇਨ ਵੀ ਮਤਲਬ ਬਿਲਕੁਲ ਬੂਮ ਫੜੇਗੀ ਜੀ ਬੇਸਿਕਲੀ ਵਿਰੋਧੀਆਂ ਦਾ ਮੇਨ ਮਕਸਦ ਉਹਨਾਂ ਨੂੰ ਅੰਦਰ ਕਰਨਾ ਇਹੋ ਹੀ ਸੀ ਕਿ ਕਿਸੇ ਤਰੀਕੇ ਕੰਪੇਨਿੰਗ ਜਿਹੜੀ ਆ ਉਹ ਦੱਬੀ ਜਾਏ ਪਰ ਇਹਦਾ ਰਿਜ਼ਲਟ ਜਿਹੜਾ ਉਲਟਾ ਹੋ ਕੇ ਮਿਲੇਗਾ ਕਿਉਂ ਉਹਨਾਂ ਜਿਆਦਾ ਹੀ ਬੂਮ ਮਿਲੇਗਾ ਜਦੋਂ ਅਸੀਂ ਕਿਸੇ ਚੀਜ਼ ਨੂੰ ਲੁਕਾਉਣ ਦੀ ਕੋਸ਼ਿਸ਼ ਕਰਨੇ ਆ ਤੇ ਉਹ ਵੱਧ ਚੜ ਕੇ ਸਾਹਮਣੇ ਆਂਦੀ ਹੈ ਤੇ ਉਹਨੂੰ ਵੱਧ ਚੜ ਕੇ ਜਿਹੜੀ ਆਮ ਆਦਮੀ ਪਾਰਟੀ ਦੀ ਕੰਪੇਨਿੰਗ ਆ ਉਹਨੂੰ ਹੋਰ ਬਲ ਜਿਹੜਾ ਵਾ ਮਿਲੇਗਾ